ਕੀ ਨਾਮ ਆ?
ਮੁਹੰਮਦ ਗਿਲਮਾਨ ਜੀ।
ਕੀ ਕਹੋਗੇ ਅੱਜ ਬਕਰੀਦ ਤਿਉਹਾਰ ਤੇ?
ਮੈਂ ਈਦ ਤੇ ਈਦ ਉਲ ਅਜ਼ਹਾ ਦੇ ਮੌਕੇ ਤੇ ਸਾਰੇ ਮੁਸਲਿਮ ਭਾਈਚਾਰੇ ਵੱਲੋਂ ਈਦ ਦੀਆਂ ਮੁਬਾਰਕਾਂ ਪੇਸ਼ ਕਰਦਾ ਹਾਂ।
ਅੱਜ ਈਦ ਉਲ ਅਜ਼ਹਾ ਦਾ ਮੁਬਾਰਕ ਦਿਨ ਹੈ ਔਰ ਈਦ ਦੇ ਇਸ ਮੁਬਾਰਕ ਤਿਉਹਾਰ ਦੇ ਮੌਕੇ ਤੇ ਮੈਂ ਅ, ਮਾਲੇਰਕੋਟਲਾ ਦੇ ਸਮੂਹ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਪੂਰੀ ਦੁਨੀਆ ਵਿੱਚ ਰਹਿੰਦੇ ਲੋਕਾਂ ਨੂੰ ਈਦ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਮੈਂ ਰੱਬ ਤੋਂ ਦੁਆ ਕਰਦਾ ਹਾਂ ਕਿ ਈਦ ਦਾ ਇਹ ਤਿਉਹਾਰ ਮਾਲੇਰਕੋਟਲਾ ਦੇ ਲਈ ਅਮਨ, ਸ਼ਾਂਤੀ ਔਰ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਪੈਗਾਮ ਲੈ ਕੇ ਆਵੇ ਔਰ ਪੰਜਾਬ ਜਿਹੜਾ ਹੈ ਸਾਡਾ, ਉਹ ਤਰੱਕੀਆਂ ਕਰੇ, ਹਰ ਮੈਦਾਨ ਦੇ ਵਿੱਚ ਅੱਗੇ ਵਧੇ, ਦੇਸ਼ ਦੇ ਅੰਦਰ ਸਾਡੇ ਸਲਾਮਤੀ ਹੋਵੇ, ਆਪਸੀ ਭਾਈਚਾਰੇ ਦਾ ਮਾਹੌਲ ਮਜ਼ਬੂਤ ਹੋਵੇ ਔਰ ਸਾਡਾ ਦੇਸ਼ ਜਿਹੜਾ ਹੈ ਦੁਨੀਆ ਦਾ ਲੀਡਰ ਦੇਸ਼ ਬਣੇ।
ਸਰ, ਕਿੰਨੇ ਕੁ ਮੁਸਲਮਾਨ ਭਰਾਵਾਂ ਨੇ ਇੱਥੇ ਜੇ ਸਮਾਜ ਦੇ ਵਿੱਚ ਜਿਹੜੀ?
ਅੱਜ ਇੱਥੇ ਲਗਭਗ ਪੰਜਾਹ ਹਜ਼ਾਰ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕੀਤੀ ਔਰ ਉਸ ਤੋਂ ਬਾਅਦ ਇੱਕ ਦੂਸਰੇ ਨੂੰ ਈਦ ਦੀਆਂ ਮੁਬਾਰਕਾਂ ਪੇਸ਼ ਕੀਤੀਆਂ।
आप लोगों को सबको ईद मुबारक हो। ये बहुत खुशी की वक्त है और इसमें भाईचारा होना चाहिए, हाँ, नफ़रतबाजी नहीं होना चाहिए और हम लोगों का इखलाक मोहब्बत ऐसा होना चाहिए जो हमेशा के लिए कायम दायम रहे। कुर्बानी है, इब्राहीम अलैहिस्सलाम ने जो कुर्बानी की है अपने बेटे की, उसकी जगह अल्लाह ताला ने दुम्बा लेके भेज दिया। अल्लाह ताला ने दुम्बा लेके भेजा तो उसकी कुर्बानी हुई। उसके बाद कुर्बानी हमारे सारे इस्लाम में कुर्बानी उसको कबूल हुई। कबूल होने के बाद में सारा अब मज़हब इसी तरह मज़हब को इसी तरह निभाते हैं, सब कुर्बानी करते हैं। बकरा ईद मुबारक हो।
ਹਾਂਜੀ, ਸ਼ਮਸ਼ਾਦ ਅਲੀ ਹੈ ਨਾਮ ਮੇਰਾ ਜੀ। ਤੁਸੀਂ ਸਾਰੇ ਜਾਣਦੇ ਹੋ, ਰੋਡਾਂ ਦੇ ਉੱਪਰ ਰਹਿਣ ਵਾਲਾ ਇੱਕ, ਚਲੋ ਅੱਜ ਕੱਲ੍ਹ ਇੱਕ ਸੌ ਬਾਰਾਂ ਗੱਡੀਆਂ ਲੱਗ ਗਈਆਂ, ਤੁਹਾਡੇ ਵੀਰ ਨੂੰ ਸਾਰੇ ਜਾਣਦੇ ਆ। ਮੇਰਾ ਇੱਕ ਪੈਗਾਮ ਆ ਜੀ, ਦੇਖੋ, ਈਦ ਬਕਰੀਦ ਤਿਉਹਾਰ ਉਹਨੂੰ ਨਹੀਂ ਕਹਿੰਦੇ ਕਿ ਆਪਾਂ ਕੱਪੜੇ ਨਵੇਂ ਪਾਈਏ ਜਾਂ ਵਧੀਆ ਤਰੀਕੇ ਨਾਲ ਪੈਸਾ ਲਾਈਏ, ਆਪਾਂ ਬੂਟ ਸ਼ੂਟ ਪਾਈਏ। ਈਦ ਦਾ ਤਿਉਹਾਰ ਹੁੰਦਾ ਮਿਲ ਵਰਕ ਮਿਲ ਜੁਲ ਕੇ ਰਹਿਣਾ ਜੀ। ਹਰ ਇੱਕ ਛੋਟੇ ਤੋਂ ਛੋਟੇ ਭਰਾ ਨੂੰ ਜਾਂ ਵੱਡੇ ਨੂੰ ਜਾਂ ਕਿਸੇ ਨਾਲ ਗੁੱਸੇ ਆ, ਉਹਦੇ ਨਾਲ ਮਿਲ ਜੁਲ ਕੇ ਰਹੋ, ਆਪਸੀ ਭਾਈਚਾਰਾ ਕਾਇਮ ਰੱਖੋ ਜੀ।
ਤੇ ਜਿਹੜਾ ਅੱਜ ਕੁਰਬਾਨੀ ਦਾ ਜਿਹੜਾ ਮਤਲਬ ਤਿਉਹਾਰ ਆ ਜਾਂ ਕਿ ਰਸਮ ਹੈ ਜੀ, ਉਹ ਇਹੀ ਆ ਕਿ ਪਹਿਲਾਂ ਆਪਣੇ ਪੜੋਸ ਦੇ ਵਿੱਚ ਦੇਖੋ, ਕੋਈ ਮਤਲਬ ਕਿ ਰਹਿੰਦਾ ਕੋਈ ਘਰ ਜਿਹਦੇ ਘਰੇ ਗੋਸ਼ਤ ਨਹੀਂ ਜਾਂਦਾ, ਹੈ ਨਾ ਜੀ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਆਪਾਂ ਮਤਲਬ ਦਾਵਤਾਂ ਕਰਦੇ ਨੇ ਜਾਂ ਹੋਰ, ਉਹ ਵੀ ਜ਼ਰੂਰੀ ਨੇ, ਇਹ ਨਹੀਂ ਹੈਗਾ ਕਿ ਨਹੀਂ ਜ਼ਰੂਰੀ। ਪਹਿਲਾਂ ਆਪਣੇ ਆਸ ਪੜੋਸ ਦੇ ਵਿੱਚ ਦੇਖੋ ਜੀ, ਕੋਈ ਗਰੀਬ, ਕੋਈ ਯਤੀਮ, ਉਹਨੂੰ ਥੋੜਾ ਥੋੜਾ ਦੋ ਆਪਾਂ ਜਿੰਨਾ ਕੁ ਵੀ ਹਿੱਸਾ ਬਣਦਾ ਹੈ ਨਾ ਜੀ, ਇਹ ਆਪਣੇ ਸਾਰਿਆਂ ਦਾ ਫਰਜ਼ ਆ। ਤੇ ਪਿੰਡਾਂ ਦੇ ਵਿੱਚ ਵੀ ਹੁਣ ਤਾਂ ਅੱਲਾ ਦਾ ਸ਼ੁਕਰ ਆ ਕਿ ਮਲੇਰਕੋਟਲੇ ਨੇ ਇੱਕ ਬਹੁਤ ਵੱਡਾ ਕਦਮ ਚੁੱਕਿਆ, ਸੰਸਥਾਵਾਂ ਬਣ ਗਈਆਂ ਜੀ, ਜਿੱਥੇ ਜਿੱਥੇ ਨਹੀਂ ਜਾਂਦਾ ਉੱਥੇ ਉੱਥੇ ਤੱਕ ਵੀ ਪਹੁੰਚਾ ਰਹੇ ਨੇ। ਬਾਕੀ ਆਪਸੀ ਭਾਈਚਾਰਾ ਤੁਹਾਨੂੰ ਪਤਾ ਹੀ ਆ, ਬਹੁਤ ਦੂਰੋਂ ਦੂਰੋਂ, ਮੈਨੂੰ ਲੱਗਦਾ ਘੱਟੋ ਘੱਟ ਸੌ ਪਿੰਡ ਤਾਂ ਬੜੀ ਈਦਗਾਹ ਦੇ ਵਿੱਚ ਤਕਰੀਬਨ ਲਵੇ ਦੇ ਸਾਰੇ ਆਉਂਦੇ ਆ ਜੀ। ਬਹੁਤ ਵਧੀਆ ਲੱਗਦਾ ਜੀ ਜਦੋਂ ਭਾਈਚਾਰਾ ਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਰਲ ਕੇ ਰਹਿੰਦੇ ਉਰੇ। ਤੇ ਇਦਾਂ ਹੀ ਅਸੀਂ ਵੀ ਉਮੀਦ ਕਰਦੇ ਹਾਂ ਇਨਸ਼ਾਅੱਲਾ ਹਰ ਟਾਈਮ ਕਿ ਅੱਲਾਹ ਤਾਲਾ ਹਰ ਟਾਈਮ ਇਸੇ ਤਰ੍ਹਾਂ ਹੀ ਆਪਣਾ ਸਾਰਾ ਮਲੇਰਕੋਟਲੇ 'ਚ ਭਾਈਚਾਰਾ ਕਾਇਮ ਰੱਖੇ ਜੀ।
ਹਾਂਜੀ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਮੁਹੰਮਦ ਇਮਤਿਆਜ਼। ਅੱਜ ਦਾ ਜਿਹੜਾ ਇਹ ਦਿਹਾੜਾ ਹੈ, ਇਹ ਬਹੁਤ ਪਵਿੱਤਰ ਦਿਹਾੜਾ ਹੈ। ਇਹ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਸਾਡੇ ਇਬਰਾਹਿਮ ਅਲੈਹਿਸਲਾਮ ਨੂੰ ਅੱਲਾ ਦੀ ਤਰਫ ਤੋਂ ਇੱਕ ਪੈਗਾਮ ਆਇਆ ਸੀ ਵੀ ਆ ਇਬਰਾਹਿਮ, ਜਾ ਆਪਣੇ ਬੱਚੇ ਨੂੰ ਜਗ੍ਹਾ ਇੱਕ ਵੀਰਾਨ ਜਗ੍ਹਾ ਦੇ ਵਿੱਚ ਛੱਡ ਦੇ। ਤਾਂ ਇੱਕ ਛੋਟਾ ਜਿਹਾ ਬੱਚਾ, ਇੱਕ ਤਾਂ ਉਹ ਪਚਾਸੀ ਸਾਲ ਦੀ ਉਮਰ ਦੇ ਵਿੱਚ ਇੱਕ ਬੱਚਾ ਹੋਇਆ। ਫਿਰ ਉਹਨਾਂ ਨੂੰ ਕਿਹਾ ਵੀ ਜਾ, ਜਾ ਕੇ ਆਪਣੀ ਔਲਾਦ ਜਿਹਨੂੰ ਸਾਰਿਆਂ ਨਾਲੋਂ ਵੱਧ ਪਿਆਰ ਕਰਦਾ, ਉਹਨੂੰ ਜਾ ਕੇ ਤੂੰ ਛੱਡ ਦੇ। ਉਹਨਾਂ ਨੇ ਜਾ ਕੇ ਛੱਡਤਾ। ਤਾਂ ਛੱਡਣ ਤੋਂ ਬਾਅਦ ਉਹਨਾਂ ਦੇ ਦਿਲ 'ਚ ਮੁਹੱਬਤ ਆਈ, ਮੁਹੱਬਤ ਯਾਦ ਵੀ ਆਉਂਦੀ ਵੀ ਮੇਰੀ ਔਲਾਦ ਮੇਰੀ ਐਵੇਂ, ਮੇਰੀ ਐਵੇਂ, ਮਗਰ ਇੱਕ ਹੁਕਮ ਥਾ ਅੱਲਾ ਦਾ। ਜਦ ਉਹ ਹੁਕਮ ਅੱਲਾ ਦਾ ਪੂਰਾ ਕਰਿਆ, ਕਰਨ ਤੋਂ ਬਾਅਦ ਜਿਸ ਟਾਈਮ ਅੱਲਾ ਦੋਸਤੋ ਜਦ ਬੱਚਾ ਉਹ ਬੜਾ ਹੋਇਆ ਤਾਂ ਅੱਲਾ ਦਾ ਹੁਕਮ ਆਇਆ, ਇਬਰਾਹਿਮ, ਜਿੰਨਾ ਤੂੰ ਸਾਨੂੰ ਵੱਧ ਪਿਆਰ ਕਰਦਾ ਹੈ, ਤੂੰ ਅੱਲਾ ਦੇ ਰਸਤੇ ਨੂੰ ਕੁਰਬਾਨ ਕਰ ਦੇ। ਉਹਨਾਂ ਨੇ ਗਾਲਬਨ ਅਹ, ਘੋੜੇ ਵੀ ਕੁਰਬਾਨ ਕੀਤੇ ਤੇ ਗਾਲਬਨ ਊਂਠ ਵੀ ਕੁਰਬਾਨ ਕੀਤੇ, ਮਗਰ ਅੱਲਾ ਨੇ ਫਿਰ ਕਿਹਾ ਵੀ ਨਹੀਂ, ਜਿਨ੍ਹਾਂ ਤੂੰ ਸਾਨੂੰ ਵੱਧ ਪਿਆਰ ਕਰਦਾ ਉਹ ਕੁਰਬਾਨ ਕਰ। ਤਾਂ ਆਖਰ ਦੇ ਵਿੱਚ ਉਹਨਾਂ ਸਾਰਿਆਂ ਨਾਲੋਂ ਜਿਹੜੀ ਮੁਹੱਬਤ ਸੀ ਆਪਣੇ ਬੱਚੇ ਦੇ ਨਾਲ ਸੀਗੀ, ਤਾਂ ਉਹਨਾਂ ਆਪਣੇ ਬੱਚੇ ਨੂੰ ਕੁਰਬਾਨ ਦੇ ਤੇ ਜਦ ਕਿਹਾ ਉਹਨੇ ਬੱਚੇ ਨੂੰ, ਤਾਂ ਉਹਨਾਂ ਬੱਚੇ ਨੇ ਕਿਹਾ, ਐ ਐ ਡੈਡੀ, ਤੂੰ ਮੈਨੂੰ ਬੰਨ ਨਹੀਂ, ਤੂੰ ਮੇਰੇ ਅੱਖਾਂ ਦੇ ਨਾ ਕੁਛ ਨਾ ਕਰੀ, ਤਾਂ ਕੁਰਬਾਨ ਵੀ ਮੈਂ ਛੁਰੀ ਤੁਹਾਡੀ ਆਪਣੇ ਆਪ ਚੱਲ ਜੂਗੀ। ਇਹ ਮੁਹੱਬਤ ਸੀਗੀ। ਜਦੋਂ ਛੁਰੀ ਚਲਾਉਣ ਲੱਗੇ ਤਾਂ ਅੱਲਾ ਦੀ ਤਰਫ ਤੋਂ ਇੱਕ ਦੁੰਬਾ ਆਇਆ, ਅੱਲਾ ਦੀ ਤਰਫ ਇੱਕ ਦੁੰਬਾ ਆਇਆ ਔਰ ਉਹ ਦੁੰਬੇ ਨੂੰ ਜ਼ਿਬਾ ਕੀਤਾ ਔਰ ਇਸ ਕਰਕੇ ਹੀ ਇਹ ਈਦ ਮਨਾਈ ਜਾਂਦੀ ਹੈ।
ਕਿੰਨੇ ਕੁ ਅੱਜ ਪ- ਜਿਹੜੇ ਮੁਸਲਮਾਨ ਭਾਈਚਾਰਾ ਇਕੱਠਾ ਹੋਇਆ ਇਸ ਅੱਜ ਦੇ?
ਦੇਖੋ, ਤਕਰੀਬਨ ਪੂਰਾ ਮਲੇਰਕੋਟਲਾ ਹੀ ਇਹ ਪੂਰਾ ਇਕੱਠਾ ਹੋਇਆ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਲੋਕ ਆਏ ਨੇ, ਕਾਫੀ ਲੋਕ ਆਏ ਨੇ।